ਚੱਲਦੇ ਆ, ਜਿਹੜਾ ਸ਼ੇਖ ਹਸੀਨਾ ਅਸਤੀਫਾ ਦੇ ਕੇ ਤੇ ਬੰਗਲਾਦੇਸ਼ ਚੋਂ ਫਰਾਰ ਹੋ ਗਈ ਹੈ ਜੀ।
ਬਿਲਕੁਲ ਜੀ, ਬੰਗਲਾਦੇਸ਼ ਦੀ ਹਾਲਤ ਇਸ ਵੇਲੇ ਬਹੁਤ ਜਿਹੜੀ ਹੈਗੀ ਆਪਾਂ ਕਹਿ ਸਕਦੇ ਹਾਂ ਚਿੰਤਾਜਨਕ ਹੈ।
ਜੀ।
ਅਸਲ 'ਚ ਹੋਇਆ ਇਹ ਹੈ ਕਿ ਬੰਗਲਾਦੇਸ਼ ਦੇ ਵਿੱਚ ਪਿਛਲੇ ਸਮੇਂ ਤੋਂ ਗੜਬੜ ਜਿਹੜੀ ਹੋ ਰਹੀ ਸੀ, ਉਸ ਗੜਬੜ ਦੇ ਚਲਦਿਆਂ ਉੱਥੋਂ ਦੀ ਜਿਹੜੀ ਪ੍ਰਧਾਨ ਮੰਤਰੀ ਹੈ ਉਹ ਆਪਣਾ ਰਾਜ ਭਾਗ ਛੱਡ ਕੇ ਚਲੀ ਗਈ ਹੈ।
ਹੂੰ
ਜਿਹੜਾ ਉਹ ਇੰਡੀਆ ਚ ਆ ਗਈ ਸੀ ਤੇ ਫਿਰ ਇੰਡੀਆ ਤੋਂ ਬਾਅਦ ਅਜੀਤ ਡੋਵਾਲ ਨੇ ਉਹਨਾਂ ਨਾਲ ਗੱਲ ਕੀਤੀ ਹੈ, ਸ਼ਾਇਦ ਉਹ ਫਿਨਲੈਂਡ ਜਾਂ ਇੰਗਲੈਂਡ ਵਗੈਰਾ ਇਧਰ ਨੂੰ ਚਲੇ ਗਏ ਹੈ।
ਜੀ।
ਦੇਖਣ ਵਾਲੀ ਗੱਲ ਹੈ ਕਿ ਸਾਰਾ ਕੁਝ ਹੋਇਆ ਵਾਪਰਿਆ ਕਿਉਂ ਹੈ।
ਹੂੰ ਹੂੰ
ਅਸਲ ਦੇ ਵਿੱਚ ਇਹਨੂੰ ਆਪਾਂ ਦੇਖੀਏ ਤਾਂ ਭੁਚਾਲ ਤਾਂ ਆਇਆ ਬੰਗਲਾਦੇਸ਼ ਦੇ ਵਿੱਚ, ਹਿੱਲੀ ਦਿੱਲੀ ਵੀ ਪਈ ਹੈ, ਕਿਉਂਕਿ ਜਿਹੜੀਆਂ ਗੱਲਾਂ ਦਿੱਲੀ ਦੇ ਵਿੱਚ, ਜਿਹੜੀਆਂ ਗੱਲਾਂ ਬੰਗਲਾਦੇਸ਼ ਦੇ ਵਿੱਚ ਹੋ ਵਾਪਰ ਰਹੀਆਂ, ਉਹ ਦਿੱਲੀ ਦੇ ਵਿੱਚ ਵੀ ਹੋ ਵਾਪਰ ਰਹੀਆਂ।
ਹੂੰ ਜੀ ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਬੀਬੀ ਜਿਹੜੀ ਹੈਗੀ ਹੈ ਸ਼ੇਖ ਹਸੀਨਾ, ਇਹ ਸ਼ੇਖ ਮੁਜੀਬੁਰ ਰਹਿਮਾਨ ਦੀ ਧੀ ਹੈ, ਜਿਹੜੇ ਸ਼ੇਖ ਮੁਜੀਬੁਰ ਰਹਿਮਾਨ ਵੱਲੋਂ ਕੀਤੀ ਜਦੋਜਹਿਦ ਦੀ ਵਜ੍ਹਾ ਕਾਰਨ ਇਹ ਬੰਗਲਾਦੇਸ਼ ਹੋਂਦ ਵਿੱਚ ਆਇਆ ਸੀ। ਇਹ ਗੱਲ ਵੀ ਆਪਾਂ ਨੂੰ ਮਤਲਬ ਜਿਹੜੀ ਹੈ ਧਿਆਨ ਗੋਚਰੇ ਕਰਨੀ ਚਾਹੀਦੀ ਹੈ ਕਿ ਜਿਸ ਬੰਗਲਾਦੇਸ਼ ਦੇ ਬਾਨੀ ਨੂੰ, ਬਾਨੀ ਦੀ ਇਹ ਧੀ ਹੈ ਤੇ ਧੀ ਵੱਲੋਂ ਕੀਤੇ ਹੋਏ ਕੁਝ ਇਸ ਕਿਸਮ ਦੇ ਕੰਮ ਜਿਹੜੇ ਉਹਨੇ, ਜਿਨ੍ਹਾਂ ਕੰਮਾਂ ਨੇ ਉਹਨੂੰ ਖਲਨਾਇਕ ਬਣਾਤਾ, ਉਹਦਾ ਨਤੀਜਾ ਕੀ ਹੈ ਕਿ ਕੱਲ ਜਦੋਂ ਇਹ ਬੀਬੀ ਛੱਡ ਕੇ ਭੱਜੀ ਹੈ, ਇਹਦੇ ਮਹਿਲ ਦੇ ਉੱਤੇ ਕਬਜ਼ਾ ਕੀਤਾ, ਅੰਦਰ ਗਏ ਲੋਕ, ਜਾ ਕੇ ਉਹਨਾਂ ਨੇ ਜਦੋਂ ਮਖਮਲੀ ਗੱਦੇ ਦੇਖੇ, ਜਦੋਂ ਉਹਨਾਂ ਨੇ ਵੱਖਰੀ ਕਿਸਮ ਦੇ ਘਾਹ ਦੇਖੇ ਔਰ ਉਹਨਾਂ ਨੇ ਉਹਦਾ ਆਨੰਦ ਵੀ ਮਾਣਿਆ ਤੇ ਤੋੜ ਭੰਨ ਵੀ ਕੀਤੀ ਤੇ ਜਿਹੜਾ ਮਹਿਲ ਹੈ, ਮਹਿਲ ਦੇ ਵਿੱਚ ਅੱਗ ਜਣੀ ਵੀ ਹੋਈ ਹੈ। ਮਤਲਬ ਜਿਹੜੀ ਉਹਦੀ ਰਿਹਾਇਸ਼ ਸੀ, ਉਸ ਰਿਹਾਇਸ਼ ਦੇ ਵਿੱਚ ਕਾਫੀ ਸਾਰੀ ਭੰਨ ਤੋੜ ਹੋਈ ਹੈ। ਔਰ ਉਹ ਤੋਂ ਬਾਅਦ ਜਿਹੜੀ ਸ਼ੇਖ ਮੁਜੀਬੁਰ ਰਹਿਮਾਨ ਦੀ ਇੱਕ ਬਹੁਤ ਆਦਮ ਕੱਦ ਜਿਹੜੀ ਮੂਰਤੀ ਲੱਗੀ ਹੋਈ ਸੀ, ਉਹ ਮੂਰਤੀ ਦੀ ਤੋੜ ਭੰਨ ਵੀ ਕਰਤੀ ਹੈ। ਕਾਰਨ ਕੀ ਹੈ ਇਹਦਾ? ਕਾਰਨ ਇਹਦਾ ਇਹ ਹੈ ਕਿ ਜਦੋਂ ਇਹ ਸ਼ੇਖ ਮੁਜੀਬੁਰ ਰਹਿਮਾਨ ਨੂੰ ਪੰਦਰਾਂ ਅਗਸਤ ਉੱਨੀ ਸੌ ਪਝੱਤਰ ਨੂੰ ਰਾਜ ਪਲਟਾ ਹੋਇਆ ਸੀ, ਉਹਦੇ ਚੋਂ ਮਾਰਿਆ ਗਿਆ ਸੀ ਲਗਭਗ ਸਾਰਾ ਪਰਿਵਾਰ ਉਹਨਾਂ ਦਾ ਖਤਮ ਕਰਤਾ ਸੀ ਤੇ ਭਰਾ ਵਗੈਰਾ ਵੀ ਮਾਰੇ ਗਏ ਸੀ।
ਜੀ,
ਇਹ ਬੀਬੀ ਉਦੋਂ ਬਾਹਰ ਸੀ ਕਿ ਇਹਦੀ ਭੈਣ ਬਾਹਰ ਸੀ ਉਸ ਤੋਂ ਬਾਅਦ ਇਹ ਪਹਿਲਾਂ ਇਹਨੇ ਬਾਹਰ ਰਹੀ, ਬਾਹਰ ਆਉਣ ਤੋਂ ਬਾਅਦ ਜਦੋਂ ਉੱਥੇ ਦੁਬਾਰਾ ਡੈਮੋਕ੍ਰੇਸੀ ਬਹਾਲ ਹੋਣ ਦੇ ਹਾਲਾਤ ਬਣੇ, ਇਹ ਵਾਪਸ ਆ ਗਈ।
ਜੀ।
ਇਹ ਉੱਥੋਂ ਦੀ ਜਿਹੜੀ ਹੈਗੀ ਹੈ ਪ੍ਰਧਾਨ ਮੰਤਰੀ ਬਣੀ। ਲਗਾਤਾਰ ਉਹਨੇ ਚਾਰ ਵਾਰੀ ਪ੍ਰਧਾਨ ਮੰਤਰੀ ਬਣੀ ਹੈ, ਪਰ ਚਾਰ ਵਾਰੀ ਪ੍ਰਧਾਨ ਮੰਤਰੀ ਬਣਨ ਵਾਸਤੇ ਜਿਹੜੇ ਇਹਨੇ ਮੀਨਸ ਅਡਾਪਟ ਕੀਤੇ ਹੈ, ਜਿਹੜੇ ਇਹਨੇ ਤੌਰ ਤਰੀਕੇ ਅਡਾਪਟ ਕੀਤੇ ਹੈ, ਉਹ ਜਿਹੜੀ ਹੈ ਸਿਹਤਮੰਦ ਲੋਕਤੰਤਰ ਪ੍ਰਣਾਲੀ ਵਾਸਤੇ ਖਤਰਨਾਕ ਹੈ।
ਹੂੰ ਹੂੰ
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹਨੇ ਜਿਹੜੀ ਹੈ ਚੋਣ ਪ੍ਰਣਾਲੀ ਹੈ ਜੀ, ਚੋਣ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਹਾਈਜੈਕ ਕੀਤਾ ਔਰ ਜਿਹੜਾ ਉਹਦੀ ਹਾਈਜੈਕਿੰਗ ਆ ਲੋਕਾਂ ਦੇ ਸਾਹਮਣੇ ਨਾ ਆ ਜੇ, ਇਸ ਕਰਕੇ ਇਹਨੇ ਮੀਡੀਆ ਦਾ ਵੀ ਇਸਤੇਮਾਲ ਕੀਤਾ ਮੀਡੀਆ ਨੂੰ ਡਰਾਇਆ ਧਮਕਾਇਆ ਵੀ, ਸੈਂਸਰਸ਼ਿਪ ਵੀ ਲਾਈ ਤੇ ਉਹਨੂੰ ਖਰੀਦਿਆ ਵੀ।
ਜੀ। ਜੀ। ਹੂੰ
ਖਰੀਦਣ ਤੋਂ ਬਾਅਦ ਫਿਰ ਮੀਡੀਆ ਜਿਹੜਾ ਹੈਗਾ, ਜਦੋਂ ਮੀਡੀਆ ਬਿਲਕੁਲ ਸਾਇਲੈਂਟ ਹੋ ਗਿਆ ਤੇ ਇਹਨੇ ਜੋ ਕਰਨਾ ਸੀ ਉਹ ਕਰਦੀ ਰਹੀ।
ਹੂੰ।
ਲੜਾਈ ਜਿਹੜੀ ਹੈਗੀ ਆ, ਉਹਦੇ ਕਈ ਕਾਰਨ ਹੈ। ਇਸ ਵੇਲੇ ਬੰਗਲਾਦੇਸ਼ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੈ।
ਜੀ।
ਬੰਗਲਾਦੇਸ਼ ਦੇ ਜਿਹੜੇ ਹੈਗੇ ਆਂਢ ਗੁਆਂਢ ਦੇ ਵਿੱਚ ਹਾਲਾਤ ਜਿਹੜੇ ਉਹ ਚੰਗੇ ਨਹੀਂ। ਭਾਰਤ ਨਾਲ ਉਹਨਾਂ ਦੀ ਮਿੱਤਰਤਾ ਜ਼ਰੂਰ ਹੈ, ਲੇਕਿਨ ਭਾਰਤ ਨਾਲ ਮਿੱਤਰਤਾ ਪਾਕਿਸਤਾਨ ਨੂੰ ਵੀ ਚੁੱਭਦੀ ਹੈ ਤੇ ਨਾਲ ਦੀ ਨਾਲ ਚਾਈਨਾ ਨੂੰ ਵੀ ਚੁੱਭਦੀ ਹੈ।
ਜੀ। ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਜਦੋਂ ਬੀਬੀ ਇਹ ਚਾਈਨਾ 'ਚ ਗਈ ਸੀ ਤਾਂ ਤਿੰਨ ਚਾਰ ਦਿਨਾਂ ਦਾ ਟੂਰ ਸੀ, ਲੇਕਿਨ ਇਹ ਵਿਚਾਲੇ ਛੱਡ ਕੇ ਆ ਗਈ ਸੀ, ਕਿਉਂਕਿ ਉੱਥੇ ਜਿਹੜਾ ਤੀਸਤਾ ਪ੍ਰੋਜੈਕਟ ਹੈ ਉਹਦੇ ਬਾਰੇ ਪੁੱਛਿਆ ਗਿਆ ਸੀ।
ਹੂੰ
ਚਾਈਨਾ ਦੀ ਵੀ ਜਿਹੜੀ ਤੀਸਤਾ ਪ੍ਰੋਜੈਕਟ ਦੇ ਵਿੱਚ ਦਿਲਚਸਪੀ ਹੈ, ਲੇਕਿਨ ਇਹਨੇ ਕਹਿਤਾ ਸੀ ਕਿ ਜੀ ਉਹ ਤਾਂ ਭਾਰਤ ਦੇ ਹੱਕ ਵਿੱਚ ਜਾਊਗਾ। ਉੱਥੇ ਕੁਝ ਜਿਹੜੀ ਹੈਗੀ ਹੈ ਇਹਨਾਂ ਦੇ ਜਿਹੜੇ ਹੈ ਹਾਲਾਤ ਕੁਝ ਅਬਨੋਰਮਲ ਹੋ ਗਏ, ਨਤੀਜਾ ਇਹ ਹੋ ਗਿਆ ਕਿ ਛੱਡ ਕੇ ਆ ਗਈ। ਅਗਲੀ ਗੱਲ ਇਹ ਵੀ ਪਤਾ ਲੱਗਿਆ ਕਿ ਜਿਵੇਂ ਸ਼ੇਖ ਮੁਜੀਬੁਰ ਰਹਿਮਾਨ ਦੀ ਮੂਰਤੀ ਨੂੰ ਤੋੜਿਆ ਭੰਨਿਆ ਗਿਆ, ਕਹਿੰਦੇ ਵੀ ਪਾਕਿਸਤਾਨ ਦੀ I S I ਵੀ ਉੱਥੋਂ ਦੀ ਆਰਮੀ ਦੇ ਵਿੱਚ, ਉੱਥੋਂ ਦੇ ਲੋਕਾਂ ਦੇ ਵਿੱਚ ਘੁਸਪੈਠ ਕਰ ਰਹੀ ਹੈ।
ਜੀ।
ਸ਼ੁਰੂ ਹੁਣ ਆਪਾਂ ਨੂੰ ਇਹ ਦੇਖਣਾ ਪੈਣਾ ਕਿ ਬਿਮਾਰੀ ਦੀ ਜੜ ਕਿੱਥੋਂ ਹੈ।
ਹੂੰ
ਬਿਮਾਰੀ ਦੀ ਜੜ ਅਸਲ ਦੇ ਵਿੱਚ ਚੰਦੀ ਸਾਹਿਬ ਇਹ ਹੈ ਕਿ ਜਦੋਂ ਬੰਗਲਾਦੇਸ਼ ਹੋਂਦ ਵਿੱਚ ਆ ਗਿਆ ਸੀ, ਉਦੋਂ ਜਿਹਨਾਂ ਲੋਕਾਂ ਨੇ ਬੰਗਲਾਦੇਸ਼ ਨੂੰ ਬਣਾਉਣ ਵਾਸਤੇ ਲੜਾਈ ਲੜੀ ਸੀ, ਉਹਨਾਂ ਦੇ ਲਈ ਇਹਨਾਂ ਨੇ ਜਿਹੜੀ ਹੈ ਰਿਜ਼ਰਵੇਸ਼ਨ ਕੀਤੀ ਹੋਈ ਸੀ ਉਹਨਾਂ ਦੇ ਪਰਿਵਾਰਾਂ ਲਈ ਕਿ ਉਹਨਾਂ ਨੂੰ ਨੌਕਰੀਆਂ 'ਚ ਰਿਜ਼ਰਵੇਸ਼ਨ ਮਿਲੂਗੀ, ਤੇ ਉਹ ਰਿਜ਼ਰਵੇਸ਼ਨ ਤੀਹ ਪਰਸੈਂਟ ਕਰਤੀ ਸੀ।
ਜੀ, ਜੀ।
ਕਰਦਿਆਂ ਕਰਾਉਂਦਿਆਂ ਜੇ ਆਪਾਂ ਦੇਖੀਏ ਤੇ ਟੋਟਲ ਰਿਜ਼ਰਵੇਸ਼ਨ ਚਾਹੇ ਉਹਨਾਂ ਵਾਸਤੇ ਫਰੀਡਮ ਫਾਈਟਰ ਪਰਿਵਾਰਾਂ ਵਾਸਤੇ ਕੀਤੀ, ਚਾਹੇ ਕੋਈ ਮਾੜੀ ਮੋਟੀ ਘੱਟ ਗਿਣਤੀਆਂ ਵਾਸਤੇ ਕੀਤੀ, ਔਰਤਾਂ ਵਾਸਤੇ ਕੀਤੀ, ਕਰਦਿਆਂ ਕਰਾਉਂਦਿਆਂ ਨਤੀਜਾ ਇਹ ਹੋ ਗਿਆ ਕਿ ਰਿਜ਼ਰਵੇਸ਼ਨ ਬਹੁਤ ਜ਼ਿਆਦਾ ਵੱਧ ਗਈ।
ਹੂੰ
ਫਿਰ ਉਹਦੇ ਵਿੱਚ ਥੋੜੀ ਬਹੁਤੀ ਕੱਟ ਲੱਗੀ। ਬਾਅਦ ਦੇ ਵਿੱਚ ਉਹ ਮਾਮਲਾ ਚਲਾ ਗਿਆ ਹਾਈ ਕੋਰਟ ਦੇ ਵਿੱਚ।
ਜੀ।
ਜਿਹੜੀ ਉੱਥੋਂ ਦੀ ਹਾਈ ਕੋਰਟ ਨੇ ਜੀ ਉਹਨੇ ਰਿਜ਼ਰਵੇਸ਼ਨ ਫਿਰ ਵਧਾਤੀ।
ਹੂੰ
ਰਿਜ਼ਰਵੇਸ਼ਨ ਜਦੋਂ ਵਧਾਤੀ ਤੇ ਫਿਰ ਉਹਦੇ ਤੇ ਲੜਾਈ ਅੱਗੇ ਸ਼ੁਰੂ ਹੋ ਗਈ।
ਜੀ।
ਜਿਹੜੇ ਨੌਜਵਾਨ ਕੁੜੀਆਂ ਮੁੰਡੇ ਸੀ, ਉਹਨਾਂ ਨੂੰ ਹੋਇਆ ਕਿ ਅਸੀਂ ਕਰਾਂਗੇ ਕੀ, ਛਪੰਜਾ ਪਰਸੈਂਟ ਰਿਜ਼ਰਵੇਸ਼ਨ ਹੋ ਗਈ ਸੀ ਜੀ।
ਹੂੰ
ਔਰ ਇਹਦੇ ਵਿਰੋਧ ਦੇ ਵਿੱਚ ਫਿਰ ਜਿਹੜੀ ਹੈਗੀ ਹੈ ਲੋਕ ਸੜਕਾਂ ਤੇ ਉਤਰ ਆਏ। ਪੰਜ ਜੂਨ ਨੂੰ ਜਿਹੜੀ ਹੈਗੀ ਹੈ ਇਹ ਛਪੰਜਾ ਪਰਸੈਂਟ ਵਾਲੀ ਆਉਂਦੀ ਹੈ ਜੱਜਮੈਂਟ ਆਉਂਦੀ ਹੈ ਹਾਈ ਕੋਰਟ ਦੀ। ਬਾਰਾਂ ਜੁਲਾਈ ਨੂੰ ਹਿੰਸਕ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਆ, ਸੜਕਾਂ ਜਾਮ ਹੋ ਜਾਂਦੀਆਂ, ਦੁਕਾਨਾਂ ਤੇ ਗੱਡੀਆਂ ਦੀ ਸਾੜ ਫੂਕ ਸ਼ੁਰੂ ਹੋ ਜਾਂਦੀ ਹੈ।
ਜੀ,
ਚੌਦਾਂ ਜੁਲਾਈ ਨੂੰ ਸ਼ੇਖ ਹਸੀਨਾ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਗਦਾਰ ਕਿਹਾ ਗਿਆ, ਜਿਹਦੇ ਤੋਂ ਬਹੁਤ ਜ਼ਿਆਦਾ ਨਾਰਾਜ਼ ਹੋ ਗਏ।
ਹੂੰ
ਇੱਕੀ ਜੁਲਾਈ ਨੂੰ ਹਾਈ ਕੋਰਟ ਦੇ ਫੈਸਲੇ ਨੂੰ ਪਲਟਤਾ ਸੁਪਰੀਮ ਕੋਰਟ ਨੇ ਔਰ ਇਹ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਘਟਾ ਕੇ ਸੱਤ ਫੀਸਦ ਕਰਤਾ।
ਹੂੰ
ਚਾਰ ਅਗਸਤ ਨੂੰ ਫਿਰ ਜਿਹੜੀ ਹੈ ਜੀ ਇੱਕ ਵੱਡੀ ਰੈਲੀ ਹੁੰਦੀ ਹੈ, ਵੱਡੇ ਇਕੱਠ ਹੁੰਦੇ ਹੈ, ਜਿਹਦੇ ਵਿੱਚ ਇਹ ਡਿਮਾਂਡ ਕੀਤੀ ਗਈ ਕਿ ਹੁਣ ਸ਼ੇਖ ਹਸੀਨਾ ਨੂੰ ਹਟ ਜਾਣਾ ਚਾਹੀਦਾ, ਉਹ ਗੱਦੀ ਖਾਲੀ ਕਰ ਦੇਵੇ।
ਜੀ, ਹੂੰ
ਲੇਕਿਨ ਉਹ ਨਹੀਂ ਹਟੀ, ਲੋਕ ਭੜਕ ਭੜਕ ਪਏ। ਫਿਰ ਉਹਨਾਂ ਨੂੰ ਕਾਬੂ ਕਰਨ ਵਾਸਤੇ ਜਿਹੜੀ ਹੈ ਤਾਕਤ ਦਾ ਇਸਤੇਮਾਲ ਕੀਤਾ ਗਿਆ ਤੇ ਚਾਰ ਅਗਸਤ ਨੂੰ, ਮਤਲਬ ਅੱਜ ਤੋਂ ਅਠਤਾਲੀ ਘੰਟੇ ਪਹਿਲਾਂ, ਸੌ ਬੰਦਾ ਇੱਕੋ ਦਿਨ 'ਚ ਮਰ ਗਿਆ।
ਜੀ, ਜੀ।
ਇਹਦਾ ਫਿਰ ਅਗਲਾ ਜਿਹੜਾ ਪੜਾਅ ਸੀ ਜੀ, ਉਹ ਅਗਲਾ ਪੜਾਅ ਇਹ ਹੋਇਆ ਕਿ ਪੰਜ ਅਗਸਤ ਨੂੰ ਇਹ ਫੈਸਲਾ ਕਰਤਾ ਕਿ ਜੀ ਹੁਣ ਜਿਹੜੇ ਹੈਗੇ ਲੌਂਗ ਮਾਰਚ ਸਟਾਰਟ ਹੋਊਗਾ, ਢਾਕੇ ਵੱਲ ਨੂੰ ਚੱਲੂਗਾ, ਔਰ ਹਜ਼ਾਰਾਂ ਦੀ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਢਾਕੇ ਵੱਲ ਨੂੰ ਚੱਲ ਪਏ।
ਹੂੰ ਹੂੰ
ਆਰਮੀ ਨਾਲ ਗੱਲ ਕੀਤੀ ਸ਼ੇਖ ਹਸੀਨਾ ਨੇ ਕਿ ਜੀ ਆਰਮੀ ਨੂੰ ਕੁਝ ਕਰਨਾ ਚਾਹੀਦਾ। ਆਰਮੀ ਨੇ ਰਿਫਿਊਜ਼ ਕਰਤਾ। ਉਹਨਾਂ ਨੇ ਕਹਿਤਾ ਕਿ ਅਸੀਂ ਆਪਣੇ ਲੋਕਾਂ ਦੇ ਉੱਤੇ ਗੋਲੀਆਂ ਨਹੀਂ ਚਲਾਵਾਂਗੇ।
ਹੂੰ ਹੂੰ
ਜਦੋਂ ਆਰਮੀ ਨੇ ਰਿਫਿਊਜ਼ ਕਰਤਾ ਤਾਂ ਫਿਰ ਆਰਮੀ ਦੇ ਕਹਿਣ ਦੇ ਉੱਤੇ ਹੀ ਮੇਰਾ ਖਿਆਲ ਆਰਮੀ ਨੇ ਕਿਹਾ ਹੋਣਾ ਕਿ ਜੇ ਹੁਣ ਤੁਸੀਂ ਜਾਨ ਬਚਾਉਣੀ ਹੈ, ਬਿਹਤਰ ਇਹ ਹੈ ਕਿ ਇੱਥੋਂ ਪੱਤਰੇ ਬਾਚੋ ਔਰ ਅਸਤੀਫਾ ਦੇ ਦਿਓ।
ਜੀ।
ਇਹਨੇ ਅਸਤੀਫਾ ਦਿੱਤਾ। ਉੱਥੋਂ ਇੱਕ ਜਹਾਜ਼ ਦੇ ਜ਼ਰੀਏ ਇਹ ਦਿੱਲੀ ਆਉਂਦੇ ਆ, ਗਾਜ਼ੀਆਬਾਦ ਆਉਂਦੇ ਆ ਔਰ ਹਿੰਡਨ ਹਵਾਈ ਅੱਡੇ ਦੇ ਉਤਰਦੇ ਆ। ਉੱਥੇ ਅਜੀਤ ਡੋਵਾਲ, ਜਿਹੜਾ ਭਾਰਤ ਦਾ ਨੈਸ਼ਨਲ ਆਪਣਾ ਸਿਕਿਉਰਿਟੀ ਐਡਵਾਈਜ਼ਰ ਹੈ, ਹਾਂਜੀ, ਐਨ ਐਸ ਏ ਹੈ, ਉਹਨੇ ਇਹਨਾਂ ਨਾਲ ਗੱਲ ਵੀ ਬਾਤ ਕੀਤੀ ਤੇ ਫਿਰ ਇਹ ਅੱਗੇ ਚੱਲ ਗਈ।
ਸਿਕਿਉਰਿਟੀ ਐਡਵਾਈਜ਼ਰ ਜੀ, ਹੂੰ ਹੂੰ
ਅੱਗੇ ਚੱਲਣ ਤੋਂ ਬਾਅਦ ਚਲੋ ਜਾਨ ਤੇ ਨਹੀਂ ਬਚ ਗਈ। ਹੁਣ ਨਤੀਜਾ ਕੀ ਹੋਇਆ ਕਿ ਉੱਥੋਂ ਦੀ ਆਰਮੀ ਨੇ ਉੱਥੇ ਕਰਫਿਊ ਲਾ ਦਿੱਤਾ, ਸਾਰੇ ਦੇਸ਼ ਦੇ ਵਿੱਚ ਕਰਫਿਊ ਲੱਗਿਆ ਹੋਇਆ।
ਹੂੰ ਹੂੰ ਹੂੰ
ਆਰਮੀ ਨੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੀ ਅਸੀਂ ਇੱਥੇ ਇੱਕ ਅੰਤਰਮ ਸਰਕਾਰ ਬਣਾਵਾਂਗੇ ਔਰ ਇਸ ਅੰਤਰਮ ਸਰਕਾਰ ਦੇ ਵਿੱਚ ਵਿਰੋਧੀ ਧਿਰਾਂ ਦੇ ਸਾਰੇ ਲੋਕ ਹੋਣਗੇ।
ਜੀ।
ਦੂਜੇ ਪਾਸੇ ਆਪਾਂ ਦੇਖੀਏ ਤੇ ਖਾਲਦਾ ਜੀਆ, ਜਿਹੜੀ ਸਾਬਕਾ ਰਾਸ਼ਟਰਪਤੀ ਦੀ ਵਾਈਫ ਹੈ, ਉਹਦੇ ਖਿਲਾਫ ਵੀ ਇੱਕ ਚਾਰਜਿਸ ਲੱਗੇ ਸੀ ਕਿ ਉਹਨੇ ਕਾਫੀ ਸਾਰੇ ਜਿਹੜੇ ਹੈਗੇ ਆ ਹੇਰਾ ਫੇਰੀਆਂ ਕੀਤੀਆਂ। ਮੇਰਾ ਖਿਆਲ ਸਤਾਰਾਂ ਦੇ ਕਰੀਬ ਮੁਕੱਦਮੇ ਉਹਦੇ ਖਿਲਾਫ ਹੋਏ ਸੀ ਔਰ ਉਹਨੂੰ ਸਜ਼ਾ ਕਰਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ।
ਹੂੰ ਹੂੰ
ਕੱਲ ਦੇਸ਼ ਦੇ ਰਾਸ਼ਟਰਪਤੀ ਨੇ ਉਹਨੂੰ ਰਿਹਾ ਕਰਨ ਦਾ ਹੁਕਮ ਕਰ ਦਿੱਤਾ ਤੇ ਉਹਨੂੰ ਵੀ ਰਿਹਾ ਕਰਤਾ ਹੈ। ਹੁਣ ਦੇਖੋ ਇਸ ਵੇਲੇ ਕਿ ਹਾਲਾਤ ਬੜੇ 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 ਹੀ ਸੰਗੀਨ ਆ ਉੱਥੋਂ ਦੇ, ਔਰ ਉਹਨਾਂ ਹਾਲਾਤਾਂ ਦਾ ਅਸਰ ਦਿੱਲੀ ਦੇ ਵਿੱਚ ਵੀ ਪੈ ਰਿਹਾ।
ਜੀ। ਹੂੰ ਹੂੰ
ਤੁਸੀਂ ਦੇਖੋ ਕਿ ਇਮੀਡੀਏਟ ਇੱਥੇ ਵੀ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਤੀਆਂ। ਤੇ ਜੇ ਚੰਦੀ ਸਾਹਿਬ ਆਪਾਂ ਕੰਪੇਅਰ ਕਰੀਏ ਭਾਰਤ ਨੂੰ ਬੰਗਲਾਦੇਸ਼ ਨਾਲ, ਜਿਹੜੀਆਂ ਗੱਲਾਂ ਬੰਗਲਾਦੇਸ਼ ਦੇ ਵਿੱਚ ਹੋ ਰਹੀਆਂ ਲਗਭਗ ਉਹ ਭਾਰਤ ਦੇ ਵਿੱਚ ਵੀ ਹੋ ਰਹੀਆਂ, ਤੋਂ ਇਨਕਾਰ ਨਹੀਂ ਕਰਨਾ ਚਾਹੀਦਾ ਸਾਨੂੰ।
ਜੀ। ਜੀ।
ਇੱਥੇ ਵੀ ਜੇ ਆਪਾਂ ਦੇਖੀਏ ਤੇ ਅੱਜ ਕੱਲ੍ਹ ਤੁਸੀਂ ਦੇਖੋਗੇ ਟੀਵੀ ਚੈਨਲਾਂ ਦੇ ਉੱਤੇ ਵੀ ਡਿਬੇਟਾਂ ਹੋ ਰਹੀਆਂ, ਕਈ ਸੋਸ਼ਲ ਮੀਡੀਆ ਤੇ ਵੀ ਤੁਹਾਨੂੰ ਵੀਡੀਓਜ਼ ਮਿਲਦੀਆਂ ਜਦੋਂ ਦੇਸ਼ ਦੇ ਨਾਮੀ ਗ੍ਰਾਮੀ ਵਕੀਲ ਇਹ ਗੱਲ ਕਹਿੰਦੇ ਹੈ, ਜਦੋਂ ਕਈ ਸੰਸਥਾਵਾਂ ਇਹ ਗੱਲ ਕਹਿੰਦੀਆਂ ਕਿ ਜੀ ਜਿਹੜੇ ਅੰਕੜੇ ਪਹਿਲਾਂ ਕੀਤੇ ਸੀ ਪੋਲਿੰਗ ਦੇ, ਉਸ ਤੋਂ ਬਾਅਦ ਅੰਕੜਿਆਂ ਦੇ ਵਿੱਚ ਹੇਰਾਫੇਰੀ ਕੀਤੀ ਗਈ ਹੈ, ਇਲੈਕਸ਼ਨਾਂ 'ਚ ਹੇਰਾਫੇਰੀ ਹੋਈ ਹੈ ਔਰ ਦਰਜਨਾਂ ਦੀਆਂ ਦਰਜਨਾਂ ਜਿਹੜੇ ਹੈਗੀਆਂ ਸੀਟਾਂ ਦੇ ਰਿਜ਼ਲਟ ਚੇਂਜ ਕੀਤੇ ਗਏ ਹੈ।
ਹੂੰ ਜੀ। ਜੀ।
ਇਹਦਾ ਮਤਲਬ ਜੋ ਕੁਝ ਬੰਗਲਾਦੇਸ਼ ਦੇ ਵਿੱਚ ਹੁੰਦਾ ਸੀ ਉਹੀ ਕੁਝ ਇੱਥੇ ਹੋ ਰਿਹਾ ਹੈ।
ਹੂੰ ਹੂੰ
ਅਗਲੀ ਗੱਲ ਜੇ ਆਪਾਂ ਦੇਖੀਏ ਨਾਲ ਦੀ ਨਾਲ ਤੇ ਜਿਸ ਢੰਗ ਦੇ ਨਾਲ ਮੀਡੀਆ ਨੂੰ ਇੱਥੇ ਗੋਦੀ 'ਚ ਬਿਠਾਇਆ ਹੈ ਤੇ ਲੋਕ ਮੀਡੀਆ ਨੂੰ ਮੀਡੀਆ ਮੰਨਣ ਦੀ ਬਜਾਏ ਗੋਦੀ 'ਚ ਬੈਠਣ ਵਾਲਾ ਇੱਕ ਬੱਚੇ ਦੇ ਤੌਰ ਤੇ ਦੇਖਣ ਲੱਗ ਪਏ, ਗੱਲ ਉਹ ਵੀ ਠੀਕ ਹੈ।
ਜੀ। ਹੂੰ ਹੂੰ
ਵਿਰੋਧੀ ਧਿਰ ਦੀ ਆਵਾਜ਼ ਨੂੰ ਕਿਵੇਂ ਦਬਾਇਆ ਜਾ ਰਿਹਾ ਹੈ? ਆ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਨੇ ਜਦੋਂ ਉਹ ਚੱਕਰਵਿਊ ਵਾਲਾ ਭਾਸ਼ਣ ਕੀਤਾ ਸੀਗਾ ਪਾਰਲੀਮੈਂਟ ਦੇ ਵਿੱਚ, ਤੇ ਉਹਨੇ ਛੇ ਬੰਦਿਆਂ ਨੂੰ ਗੱਲ ਕਹੀ ਸੀ ਕਿ ਛੇ ਬੰਦੇ ਜਿਹੜੇ ਆ ਇਸ ਦੇਸ਼ ਨੂੰ ਚਲਾ ਰਹੇ ਆ, ਚੱਕਰਵਿਊ ਰਚਣ ਵਾਲੇ ਛੇ ਬੰਦੇ ਆ, ਮੋਦੀ ਹੋ ਗਿਆ, ਅਮਿਤ ਸ਼ਾਹ ਹੋ ਗਿਆ, ਤੁਹਾਡਾ ਮੋਹਨ ਭਾਗਵਤ ਹੋ ਗਿਆ ਔਰ ਅਜੀਤ ਡੋਵਾਲ, ਤੇ ਨਾਲ ਦੋ ਅਡਾਨੀ ਤੇ ਅੰਬਾਨੀਆਂ ਦੀ ਗੱਲ ਕੀਤੀ ਸੀ।
ਜੀ। ਹੂੰ ਜੀ। ਹੂੰ
ਉਹ ਤੋਂ ਬਾਅਦ ਉਹ ਵਾਇਨਾਡ ਜਾਂਦਾ ਜਿੱਥੇ ਇੱਕ ਭੁਚਾਲ ਆਇਆ ਹੋਇਆ ਸੀ, ਉੱਥੇ ਬਹੁਤ ਵੱਡਾ ਤੂਫਾਨ ਆਇਆ ਹੋਇਆ ਸੀ, ਸੈਂਕੜੇ ਲੋਕ ਉੱਥੇ ਮਰ ਗਏ ਹੈ। ਔਰ ਅੱਧੀ ਰਾਤ ਤੋਂ ਬਾਅਦ ਉਹ ਬੰਦਾ ਇੱਕ ਟਵੀਟ ਕਰਦਾ ਕਿ ਮੈਨੂੰ ਮੇਰੇ ਸੂਤਰਾਂ ਤੋਂ ਪਤਾ ਲੱਗਾ ਕਿ ਈਡੀ ਮੇਰੇ ਤੇ ਅਟੈਕ ਕਰਨ ਵਾਲੀ ਹੈ, ਮੇਰੇ ਤੇ ਛਾਪੇ ਮਾਰਨ ਵਾਲੀ ਹੈ ਔਰ ਈਡੀ ਜਿਹੜੀ ਹੈਗੀ ਕੁਝ ਵੀ ਕਰ ਸਕਦੀ ਹੈ।
ਜੀ। ਹੂੰ
ਸਰਕਾਰ ਨੇ ਅਜੇ ਤੱਕ ਉਹਦਾ ਖੰਡਨ ਨਹੀਂ ਕੀਤਾ।
ਹੂੰ
ਮਤਲਬ ਹਾਲਾਤ ਉਸੇ ਪਾਸੇ ਨੂੰ ਜਾ ਰਹੇ ਜਿਵੇਂ ਉਹਨਾਂ ਨੇ ਵਿਰੋਧੀਆਂ ਨੂੰ ਫੜ ਕੇ ਜੇਲ੍ਹਾਂ 'ਚ ਚੱਕਿਆ ਡੱਕਿਆ, ਜਿਵੇਂ ਉਹਨਾਂ ਨੇ ਲੋਕਤੰਤਰ ਸੰਸਥਾਵਾਂ ਨੂੰ ਉੱਥੇ ਖਤਮ ਕੀਤਾ। ਔਰ ਉਹ ਚੀਜ਼ ਜਿਹੜੀ ਹੈਗੀ ਆ ਉਹ ਦਿੱਲੀ ਦੇ ਵਿੱਚ ਵੀ ਜਾਂ ਭਾਰਤ ਦੇ ਵਿੱਚ ਵੀ ਹੋ ਰਹੀ ਹੈ। ਔਰ ਇਹ ਮੰਨਣਾ ਪਊ ਆਪਾਂ ਨੂੰ ਕਿ ਲਗਭਗ ਹਾਲਾਤ ਉਹੋ ਜਿਹੇ ਹੀ ਹੈ, ਜਿਹੜਾ ਭੁਚਾਲ ਆਇਆ ਹੈ ਬੰਗਲਾਦੇਸ਼ ਦੇ ਵਿੱਚ ਤੇ ਹਿੱਲਣ ਦਿੱਲੀ ਵੀ ਲੱਗ ਪਈ ਹੈ, ਕਿਉਂਕਿ ਇਹ ਹੁਣ ਬਹੁਤਾ ਲੰਬਾ ਸਮਾਂ ਚੱਲਦਾ ਨਹੀਂ।
ਜੀ ਹੂੰ ਜੀ।
ਤੁਸੀਂ ਇਹ ਸਾਰਾ ਦੇਖੋ, ਜਦੋਂ ਆਪਾਂ ਦੱਖਣੀ ਏਸ਼ੀਆ ਨੂੰ ਦੇਖਦੇ ਹਾਂ ਜਾਂ ਭਾਰਤੀ ਉਪ ਮਹਾਂਦੀਪ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੀ ਸਥਿਤੀ ਇਸ ਵੇਲੇ ਦੇਖੋ ਕੀ ਹੈ।
ਹੂੰ ਜੀ।
ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਨੂੰ ਫੜ ਕੇ ਜੇਲ੍ਹ 'ਚ ਸੁੱਟਤਾ, ਉਹਦੀ ਪਾਰਟੀ ਦੇ ਉੱਤੇ ਪਾਬੰਦੀ ਲਾਤੀ, ਉਹ ਬੰਦਾ ਆਜ਼ਾਦ ਕੈਂਡੀਡੇਟ ਖੜੇ ਕਰਦਾ ਤੇ ਆਜ਼ਾਦ ਕੈਂਡੀਡੇਟ ਉਹਦੇ ਕਿੰਨੇ ਸਾਰੇ ਜਿੱਤ ਜਾਂਦੇ ਆ, ਰਿਜ਼ਲਟ ਉੱਥੇ ਵੀ ਤਬਦੀਲ ਕੀਤੇ ਜਾਂਦੇ।
ਹੂੰ ਜੀ। ਹੂੰ
ਉਹ ਜੇਲ੍ਹ ਦੇ ਵਿੱਚ ਬੈਠਾ, ਹੁਣ ਉਹਦੇ ਨਾਲ ਟਾਕ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ ਕਿ ਜੀ ਤੁਸੀਂ ਆ ਜਾਓ, ਆਪਾਂ ਸਮਝੌਤਾ ਕਰ ਲਈਏ, ਬਾਹਰ ਨਿਕਲ ਲਈਏ।
ਹੂੰ
ਇਹੀ ਚੀਜ਼ ਜਿਹੜੀ ਹੈਗੀ ਹੈ ਪਹਿਲਾਂ ਸ਼੍ਰੀਲੰਕਾ ਦੇ ਵਿੱਚ ਹੋ ਚੁੱਕੀ ਹੈ।
ਜੀ।
ਸ਼੍ਰੀਲੰਕਾ ਦੇ ਮਹਿਲਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਉੱਥੋਂ ਦੇ ਹਾਕਮਾਂ ਦੇ ਮਹਿਲਾਂ ਦੇ ਵਿੱਚ ਲੋਕ ਵੜ ਗਏ ਸੀ।
ਹੂੰ
ਇਹ ਚੀਜ਼ ਹੁਣ ਬੰਗਲਾਦੇਸ਼ ਦੇ ਵਿੱਚ ਹੋ ਰਹੀ ਹੈ। ਔਰ ਬੰਗਲਾਦੇਸ਼ ਤੇ ਪਾਕਿਸਤਾਨ ਜਦੋਂ ਇਹਨਾਂ 'ਚ ਹੁੰਦੀ ਹੈ, ਸ਼੍ਰੀਲੰਕਾ ਸ਼੍ਰੀਲੰਕਾ ਦੇ ਵਿੱਚ ਹੁੰਦੀ ਹੈ, ਤੇ ਭਾਰਤ ਨੂੰ ਆਪਾਂ ਕਿਵੇਂ ਕਹਾਂਗੇ ਕਿ ਭਾਰਤ ਇਹਦੇ ਤੋਂ ਬਚਿਆ ਰਹੂਗਾ?
ਜੀ।
ਸੋ ਹਾਲਾਤ ਇਸ ਵੇਲੇ ਬਹੁਤ ਹੀ ਕ੍ਰਿਟੀਕਲ ਹੈ, ਬੜੇ ਚਿੰਤਾਜਨਕ ਹੈ।
ਹੂੰ
ਔਰ ਆਪਾਂ ਇਹੀ ਕਾਮਨਾ ਕਰਦੇ ਹਾਂ ਕਿ ਬੰਗਲਾਦੇਸ਼ ਦੇ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਸੈਂਕੜੇ ਤਾਦਾਦ ਵਿੱਚ ਲੋਕ ਮਾਰੇ, ਉੱਥੇ ਛੇਤੀ ਸ਼ਾਂਤੀ ਹੋਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਇਹ ਜਿਹੜੀ ਹੈ ਜਿਹੜੀ ਇਹ ਅੱਗ ਹੈ ਜੀ, ਟੋਟਲ ਜਿਹੜਾ ਦੱਖਣੀ ਏਸ਼ੀਆ ਉਹ ਆਪਣੀ ਲਪੇਟ ਵਿੱਚ ਲੈ ਲੂਗੀ ਜੀ।
ਜੀ। ਬਿਲਕੁਲ ਜੀ। ਢਿੱਲੋਂ ਸਾਹਿਬ ਆਪਣਾ ਨਾਲ ਸਾਰੀਆਂ ਕਾਲਾਂ ਜਿਹੜੀਆਂ ਉਹ ਫਲੈਸ਼ ਕਰ ਰਹੀਆਂ, ਮੇਰੀ ਬੇਨਤੀ ਜਿਹੜਾ ਸਵਾਲ ਆ ਛੋਟਾ ਰੱਖਿਓ ਪਲੀਜ਼। ਹਾਂਜੀ, ਪੈਂਤੀ ਜ਼ੀਰੋ ਚਾਰ ਸਵਾਗਤ ਹੈ ਜੀ।
ਹਾਂਜੀ, ਸਾਰੇ ਵੀਰਾਂ ਨੂੰ ਨਿਸ਼ਾਨ ਸਿੰਘ ਦੌਲਾ ਦੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਹਾਂਜੀ ਇਹ ਕਹਿਣਾ ਜੀ, ਸੁਖਬੀਰ ਬਾਦਲ ਦੀ ਵੀ ਜਿਹੜੀ ਪੱਚੀ ਸਾਲ ਰਾਜ ਕਰਨ ਦੀ ਲਾਲਸਾ ਸੀ ਵੀ ਉਹਨੂੰ ਪੰਥ ਨੇ ਪੰਥ ਨੂੰ ਮਤਲਬ ਬਹੁਤ ਘੁੰਮਣ ਘੇਰੀਆਂ 'ਚ ਪਾਇਆ।
ਜੀ।
ਕਿਸੇ ਵੇਲੇ ਮਨਪ੍ਰੀਤ ਬਾਦਲ ਦੇ ਵੀ ਇਹ ਲਾਲਚ ਹੁੰਦਾ ਸੀ ਮੁੱਖ ਮੰਤਰੀ ਮੈਂ ਬਣਾ, ਤੇ ਉਹਨੇ ਬੜੇ ਕੌੜੇ ਸ਼ਬਦਾਂ ਦੇ ਵਿੱਚ ਔਰੰਗਜ਼ੇਬ ਦੀ ਕਬਰ ਤੇ ਮਤਲਬ ਕੋਈ ਦੀਵਾ ਵੀ ਬਾਲਣ ਵਾਲਾ ਨਹੀਂ ਬਚਿਆ, ਤੇ ਉਸੇ ਤਰ੍ਹਾਂ ਮਤਲਬ ਵੀ ਇਹਨਾਂ ਦੀ ਕਬਰ ਤੇ ਵੀ ਕੋਈ ਦੀਵਾ ਲਾਉਣ ਵਾਲਾ ਨਹੀਂ ਬਚੂਗਾ।
ਜੀ।
ਤੇ ਸੁਖਬੀਰ ਬਾਦਲ ਨੇ ਮਤਲਬ ਉੱਧਰ ਨੂੰ ਇੱਕ ਕਦਮ ਹੋਰ ਪੱਟ ਲਿਆ ਲੱਗਦਾ। ਜਿਵੇਂ ਗੁਰੂ ਸਾਹਿਬ ਨੇ ਜ਼ਫਰ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਮੰਜੇ ਤੇ ਪਾ ਦਿੱਤਾ ਸੀਗਾ, ਕਿ ਉਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਇਸ ਤਰ੍ਹਾਂ ਦੀ ਸਜ਼ਾ ਮਤਲਬ ਗੁਨਾਹਨਾਮਾ, ਲਾਲਸਾਨਾਮਾ ਜਾਂ ਇਸ ਤਰ੍ਹਾਂ ਕੋਈ ਲਿਖ ਕੇ ਸੁਖਬੀਰ ਬਾਦਲ ਨੂੰ ਉਂਗਲਾਂ ਮੂੰਹ 'ਚ ਪਾਉਣ ਲਈ ਮਜਬੂਰ ਕਰ ਸਕਦੇ ਹਨ, ਜਿਸ ਕਰਕੇ ਉਹਨਾਂ ਨੂੰ ਮਤਲਬ ਸਿਆਸਤ ਤੋਂ ਦੂਰ ਹੋਣ ਲਈ ਮਜਬੂਰ ਹੋਣਾ ਪਵੇ।
ਬਿਲਕੁਲ ਜੀ। ਹੂੰ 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 ਜੀ।
ਕੋਈ ਹੈ ਜੀ ਵਿਚਾਰ ਇਸ ਤਰ੍ਹਾਂ ਦੇ ਵਿਚਾਰ?
ਕਰ ਕਰਦੇ ਜੀ, ਕਰਦੇ ਗੱਲਬਾਤ। ਬਿਲਕੁਲ ਜੀ, ਆਪਾਂ ਸਾਰੀਆਂ ਗੱਲਾਂ ਜਿਹੜੀਆਂ ਫਲੈਸ਼ ਕਰ ਰਹੀਆਂ। ਹਾਂ।